ਹੈਲੋ, ਸਤਿ ਸ੍ਰੀ ਅਕਾਲ। ਮੈਂ ਸਵਾਗਤ ਕਰਦੀ ਹਾਂ ਤੁਹਾਡੇ ਆਪਣੇ Mandeep_sidhu boutique ਤੇ, ਜੋ ਕਿ ਆਪਾਂ ਤੁਹਾਨੂੰ ਹੁਣ ਗਰਮੀ ਵਾਲੇ ਸਟੱਫ ਨੇ ਜੋ ਕਿ ਉਹਦੇ ਉੱਪਰ ਕੱਪੜੇ ਉੱਪਰ ਤੁਹਾਡੇ ਕੋਲੇ ਅਸੀਂ ਵੀਡੀਓ ਸ਼ੇਅਰ ਕਰਨ ਲੱਗੇ ਆਂਗੇ। ਜੋ ਵੀ ਗਰਮੀ ਦਾ ਸਟਾਕ ਹੈਗਾ ਆ ਚੁੱਕਿਆ ਹੈਗਾ, ਨਵੇਂ ਤੋਂ ਨਵੇਂ ਆਪਾਂ ਤੁਹਾਨੂੰ ਸੂਟਾਂ ਦੇ ਡਿਜ਼ਾਈਨ ਦਿਖਾਵਾਂਗੇ, ਪ੍ਰਿੰਟਿੰਗ ਦਿਖਾਵਾਂਗੇ। ਜਿਹਨੂੰ ਵੀ ਕਿਸੇ ਮੇਰੀ ਭੈਣ ਨੂੰ ਪਸੰਦ ਹੋਇਆ, ਤੁਸੀਂ ਆਪਣਾ ਸੂਟ ਲੈ ਸਕਦੇ ਹੋਗੇ। ਤੇ ਜਿਹਨੂੰ ਵੀ ਮਤਲਬ ਸੂਟ ਚਾਹੀਦਾ ਹੋਇਆ, ਉਹ ਸਕਰੀਨਸ਼ਾਟ ਲੈ ਕੇ WhatsApp ਤੇ ਤੁਸੀਂ ਆਪਾਂ ਨੂੰ ਮੈਸੇਜ ਕਰਕੇ, ਫੋਟੋ ਭੇਜ ਕੇ ਆਪਣਾ ਤੁਸੀਂ ਸੂਟ ਰਖਵਾ ਸਕਦੇ ਹੋ, ਮੰਗਵਾ ਸਕਦੇ ਹੋ। ਤੁਹਾਡੇ ਘਰ ਤੱਕ ਪਹੁੰਚਾਉਣ ਦੀ ਮਤਲਬ ਜ਼ਿੰਮੇਵਾਰੀ ਸਾਡੀ ਹੋਵੇਗੀ। ਤੁਸੀਂ ਆਪਣਾ ਮੋਬਾਈਲ ਨੰਬਰ, ਮਤਲਬ ਆਪਦੇ ਘਰ ਦਾ ਐਡਰੈਸ ਦੱਸਣਾ ਹੁੰਦਾਗਾ, ਤੇ ਤੁਸੀਂ ਆਪਾਂ ਨੂੰ ਉਹਦੇ ਉੱਪਰ ਪੇਮੈਂਟ ਕਰਕੇ ਸਕਰੀਨਸ਼ਾਟ ਲੈ ਕੇ ਸੂਟ ਦਾ ਆਪਣਾ ਸੂਟ ਘਰ ਬੈਠੇ ਮੰਗਵਾਓ। ਆਪਾਂ ਤੁਹਾਡੇ ਤੋਂ ਸ਼ਿਪਿੰਗ ਦਾ ਪੈਸਾ ਐਕਸਟਰਾ ਕੋਈ ਵੀ ਨਹੀਂ ਲਵਾਂਗੇ। ਜਿਹੜਾ ਸੂਟ ਵਿੱਚ ਬੋਲਿਆ ਜਾਵੇਗਾ, ਉਹੀ ਤੁਹਾਡੇ ਤੋਂ ਪੇਮੈਂਟ ਲੈਤੀ ਜਾਵੇਗੀ ਤੇ ਘਰ ਤੱਕ ਪਹੁੰਚਾਉਣ ਦੀ ਜ਼ਿੰਮੇਵਾਰੀ ਸਾਡੀ ਹੋਵੇਗੀ। ਕਿਵੇਂ ਮਰਜ਼ੀ ਅਸੀਂ ਤੁਹਾਡੇ ਘਰ ਤੱਕ ਸੂਟ ਅਸੀਂ ਪਹੁੰਚਾ ਸਕਦੇ ਹਾਂ। ਆਪਾਂ ਤੁਹਾਨੂੰ ਹੁਣ ਦਿਖਾਉਂਦੇ ਆਂਗੇ, ਦੇਖੋ ਪਹਿਲਾ ਫਸਟ ਸੂਟ। ਆਹ ਦੇਖੋ ਤੁਸੀਂ, ਕਾਟਨ ਦਾ ਸੂਟ ਆ। ਇਹਦੇ ਵਿੱਚ ਦੇਖੋ ਇਸ ਤਰ੍ਹਾਂ ਦੇ ਬਹੁਤ ਸੋਹਣੇ ਫਲਾਰ ਬਣੇ ਹੋਏ ਨੇਗੇ। ਕਾਟਨ ਦਾ ਐਨ ਪੂਰਾ ਨਾਰਮਲ ਜਿਹਾ ਵਧੀਆ, ਦੇਖੋ ਐ ਸੌਫਟ ਜਿਹਾ ਕੱਪੜਾ ਹੈਗਾ, ਕਿਵੇਂ ਮਰਜ਼ੀ ਤੁਸੀਂ ਇਹਨੂੰ ਵੀਅਰ ਕਰ ਸਕਦੇ ਹੋ। ਜੇ ਕਿਸੇ ਮੇਰੀ ਭੈਣ ਨੇ, ਕੋਈ ਵੀ ਏਜ ਦੀ ਹੈ ਭੈਣ, ਤੇ ਦੇਖੋ ਜੇ ਕਿਸੇ ਮਾਂ ਬਜ਼ੁਰਗਾਂ ਨੂੰ ਲੈਣਾ, ਉਹਨੂੰ ਆਹ ਦੇਖੋ ਲਾਈਟ ਕਲਰ ਦਾ ਦੁਪੱਟਾ ਕਰਾ ਕੇ, ਇਸ ਧਰਤੀ ਨਾਲ ਦਾ ਬੇਸ ਕਲਰ ਦਾ ਦੁਪੱਟਾ ਲੈ ਕੇ ਤੁਸੀਂ ਡਾਈ ਕਰਵਾ ਕੇ ਲੈ ਸਕਦੇ ਹੋ। ਜੇ ਕਿਸੇ ਮਤਲਬ ਮੇਰੀ ਭੈਣ ਨੇ, ਛੋਟੀ ਉਮਰ ਦੀ ਨੇ, ਦੇਖੋ ਦੀਦੀਆਂ ਨੇ, ਸਿਸਟਰਾਂ ਨੇ ਲੈਣਾਗਾ, ਮੇਰੀ ਏਜ ਦੀਆਂ ਨੇ, ਮਤਲਬ ਉਹਨਾਂ ਨੇ ਦੇਖੋ ਇਸ ਤਰ੍ਹਾਂ ਦਾ ਜਾਂ ਮਹਿੰਦੀ ਸ਼ੇਡ ਦਾ ਇਸ ਤਰ੍ਹਾਂ ਦਾ ਦੁਪੱਟਾ, ਕੋਈ ਪਿੰਕ ਡਬਲ ਸ਼ੇਡ ਕਰਵਾ ਕੇ ਵੀ ਤੁਸੀਂ ਸੂਟ ਆਪਣਾ ਵਧੀਆ ਡਿਜ਼ਾਈਨਰ ਸੂਟ ਬਣਵਾ ਸਕਦੇ ਹੋ, ਇਹਦੇ ਉੱਪਰ ਲੈਸਾਂ ਵਗੈਰਾ ਲਗਾ ਕੇ। ਇਹਦਾ ਜੋ ਕਿ ਪ੍ਰਾਈਸ ਹੈ 650 ਰੁਪਏ, ਸ਼ਿਪਿੰਗ ਵਿੱਚ ਹੈ, ਐਕਸਟਰਾ ਸ਼ਿਪਿੰਗ ਆਪਾਂ ਕਿਸੇ ਤੋਂ ਨਹੀਂ ਲਵਾਂਗੇ। ਦੇਖੋ ਬਹੁਤ ਜ਼ਿਆਦਾ ਇਹ ਸੋਹਣਾ ਸੂਟ ਆ। ਜੇ ਕਿਸੇ ਮੇਰੀ ਭੈਣ ਨੂੰ ਚਾਹੀਦਾ ਤਾਂ ਤੁਸੀਂ ਘਰ ਬੈਠੇ ਸੂਟ ਆਪਣਾ ਮੰਗਵਾ ਸਕਦੇ ਹੋਗੇ। ਆਪਾਂ ਤੁਹਾਨੂੰ ਦਿਖਾਉਂਦੇ ਹਾਂ ਹੁਣ ਦੂਸਰਾ ਸੂਟ। ਆ ਵੇਖੋ, ਇੱਕ ਆਹ ਹੈਗਾ ਆਪਣੇ ਕੋਲੇ। ਬਹੁਤ ਸੋਹਣੀਆਂ ਆਪਣੀਆਂ ਪ੍ਰਿੰਟਿੰਗਾਂ ਨੇਗੀਆਂ। ਕਿਸੇ ਕਲਰ ਦਾ ਆਪਣੇ ਦਾ ਦੇਖੋ ਰੰਗ ਨਹੀਂ ਨਿਕਲੇਗਾ। ਅਸੀਂ ਆਪਣੇ ਘਰੇ ਸਟਿਚ ਕੀਤੇ ਹੋਏ ਨੇ ਇਹਨਾਂ ਦੇ ਵਿੱਚ ਸੂਟ, ਕਿਸੇ ਵੀ ਕਲਰ ਦਾ ਦੇਖੋ ਆਹ ਕੱਪੜੇ ਦਾ ਕਲਰ ਨਹੀਂ ਨਿਕਲਿਆ ਹੈਗਾ। ਆਹ ਦੇਖੋ ਤੁਸੀਂ, ਇਸ ਤਰ੍ਹਾਂ ਇਹਦੀ ਮੋਹਰ ਲੱਗੀ ਹੋਈ ਹੈ। ਮੋਹਰ ਵਾਲਾ ਕੱਪੜਾ ਹੋਊਗਾ, ਬਿਨ ਮੋਹਰ ਤੋਂ ਕੱਪੜਾ ਨਹੀਂ ਰੱਖਦੇ ਹੈਗੇ। ਦੇਖੋ ਆਪਾਂ ਵਧੀਆ ਮਿੱਲ ਦਾ ਕੱਪੜਾ, ਘਰ ਦਾ ਵਧੀਆ ਜਿਹਾ ਮਾਲ ਰੱਖਦੇ ਹਾਂ। ਦੇਖ ਲਓ ਤੁਸੀਂ, ਇਹ ਫਰੋਜ਼ੀ ਜਿਹੇ ਕਲਰ ਦਾ ਸੂਟ ਆ, ਇਹਦੇ ਉੱਪਰ ਬਹੁਤ ਸੋਹਣੇ ਫਲਾਰ ਬਣੇ ਹੋਏ ਨੇ। ਜਿਹਨੂੰ ਮੇਰੀ ਭੈਣ ਨੂੰ ਚਾਹੀਦਾ, ਇਹ ਵੀ ਤੁਹਾਨੂੰ ਆਪਾਂ 650 ਦੀ ਰੇਂਜ ਵਿੱਚ ਦੇਵਾਂਗੇ। ਜਿਹਨੂੰ ਚਾਹੀਦਾ ਜਲਦੀ ਤੋਂ ਜਲਦੀ ਤੁਸੀਂ ਸਕਰੀਨਸ਼ਾਟ ਲੈ ਲਓ। ਸਕਰੀਨਸ਼ਾਟ ਲੈ ਕੇ ਤੁਸੀਂ ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਇੱਕ ਤੁਹਾਨੂੰ ਦਿਖਾਉਣੇ ਆਪਾਂ ਆਹ ਵਾਲਾ ਸੂਟ। ਆਹ ਦੇਖੋ, ਆਹ ਇਸ ਤਰ੍ਹਾਂ ਦੀ ਦੇਖੋ ਇਹਦੀ ਸ਼ਰਟ ਹੈ, 175 ਦੀ ਸ਼ਰਟ ਹੈ, ਖੁੱਲੀ ਡੁੱਲੀ ਵਧੀਆ ਸ਼ਰਟ ਬਣਦੀ। ਅਸੀਂ ਆਪਦੇ ਘਰੇ ਸੂਟ ਸਿਉਂਤੇ ਨੇ। ਜਿਹਨੇ ਕਿਸੇ ਨੇ ਲੈਣਾ, ਇਹਦੇ ਨਾਲ ਦੇਖੋ ਇਸ ਤਰ੍ਹਾਂ ਦੀ ਵਾਈਟ ਬਾਟਮ ਆ। 650 ਦੀ ਰੇਂਜ ਵਿੱਚ ਇਹ ਸੂਟ ਪਵੇਗਾ। ਜਿਹਨੂੰ ਵੀ ਚਾਹੀਦਾ ਜਲਦੀ ਤੋਂ ਜਲਦੀ ਪਲੀਜ਼ ਤੁਸੀਂ ਰਿਕੁਐਸਟ ਆ ਸਾਡੀ, ਸੂਟ ਤੁਸੀਂ ਆਪਣਾ ਇੱਕ ਇੱਕ ਸਾਡੇ ਤੋਂ ਮੰਗਵਾ ਕੇ ਦੇਖੋ, ਤੁਹਾਨੂੰ ਪਤਾ ਲੱਗ ਜਾਏਗਾ ਵੀ ਸਾਡਾ ਸਟਾਕ ਜਦੋਂ ਤੁਹਾਡੇ ਤੱਕ ਪਹੁੰਚਿਆ, ਕੱਪੜਾ ਪਹੁੰਚਿਆ ਵੀ ਕਿਸ ਤਰ੍ਹਾਂ ਦਾ ਦੀਦੀ ਦਾ ਕੱਪੜਾ, ਤੁਸੀਂ ਆਪ ਹੀ ਕਹੋਗੇ ਵਾਕਈ ਕੱਪੜਾ ਦੀਦੀ ਦਾ ਵਧੀਆ ਹੈਗਾ। ਆਪਾਂ ਤੁਹਾਨੂੰ ਕੋਈ ਵੀ ਚੁਭਣ ਵਾਲਾ ਜਾਂ ਕੋਈ ਹੋਰ ਸਿੰਥੈਟਿਕ ਕੱਪੜਾ ਨਹੀਂ ਕਹਿੰਦੇ ਹੈਗੇ। ਜਿਹੜਾ ਕਾਟਨ ਦਾ ਹੋਊਗਾ, ਕਾਟਨ ਦਾ ਕਹਿ ਕੇ ਦੇਵਾਂਗੇ। ਕਾਟਨ ਦੀ ਸੂਟ ਤੁਹਾਡੇ ਘਰ ਤੱਕ ਪਹੁੰਚਾਵਾਂਗੇ। ਇਹ ਦੇਖੋ ਇਸ ਤਰ੍ਹਾਂ ਦਾ ਵਾਈਟ ਕਲਰ ਦੀ ਬਾਟਮ ਨਾਲ ਇਹ ਸੂਟ ਸ਼ਰਟ ਆ ਤੇ ਵਾਈਟ ਕਲਰ ਦੀ ਇਹ ਬਾਟਮ, ਬਹੁਤ ਜ਼ਿਆਦਾ ਸੋਹਣਾ ਇਹ ਸੂਟ ਕੰਬੀਨੇਸ਼ਨ ਬਣਾਇਆ ਹੋਇਆ ਹੈਗਾ।
ਸਰਦਈ ਫਰੋਜ਼ੀ ਸਰਦਈ ਜਿਹਾ ਕਲਰ ਆ, ਇਹਦੇ ਨਾਲ ਵਾਈਟ ਨਾਲ ਦੋਨਾਂ ਦਾ ਟਾਈ ਡਾਈ ਦੁਪੱਟਾ ਲੈ ਕੇ ਬਹੁਤ ਜ਼ਿਆਦਾ ਸੋਹਣਾ ਸੂਟ ਇਹ ਤਿਆਰ ਜੋ ਕਿ ਹੁੰਦਾਗਾ। ਆ ਦੇਖੋ, ਇੱਕ ਸੂਟ ਆਪਣੇ ਕੋਲੇ ਆ ਗਈ। ਜਮਾਂ ਰੇਂਜ ਘੱਟ ਵਾਲੇ ਵੀ ਦੀਦੀਆਂ ਕਹਿੰਦੀਆਂ ਨੇ ਵਿੱਚ, ਦੀਦੀ ਸਾਡੇ ਬਜਟ 'ਚ ਹੁਣ, ਸਾਡੇ ਬਜਟ 'ਚ ਆ 500 ਦੀ ਰੇਂਜ ਵਾਲੀ ਸੂਟ ਆ, ਜਿਹਨੂੰ ਕਿਸੇ ਨੂੰ ਚਾਹੀਦਾ ਲੈ ਸਕਦੇ ਹੋ। ਇਹਦਾ ਇੱਕ ਕਲਰ ਆਹ ਹੈਗਾ। ਆਪਾਂ ਨੂੰ ਇਸ ਤਰ੍ਹਾਂ ਦੀ ਫਿਰ ਵਿੱਚ ਲਿਆਉਣੇ ਪੈਂਦੇ ਨੇ, ਜਦੋਂ ਮੇਰੀਆਂ ਭੈਣਾਂ ਸਾਰੀਆਂ ਤਰ੍ਹਾਂ ਦੀਆਂ ਦੇਖਦੀਆਂ ਨੇ। ਇੱਕ ਕਲਰ ਇਹਦਾ ਆ, ਬਹੁਤ ਜ਼ਿਆਦਾ ਸੋਹਣਾ ਸੂਟ ਹੈ ਇਹ ਵੀ। ਜੇ ਕਿਸੇ ਨੂੰ ਚਾਹੀਦਾ ਜਲਦੀ ਤੋਂ ਜਲਦੀ ਲੈ ਲਓ। ਆਪਾਂ ਤੁਹਾਨੂੰ ਦਿਖਾਉਂਦੇ ਆਂਗੇ ਹੁਣ ਦੁਪੱਟਿਆਂ ਦੇ ਨਾਲ ਸੂਟ, ਜੋ ਕਿ ਨਾਲ ਦੇ ਦੁਪੱਟੇ ਲੱਗੇ ਹੋਏ ਨੇ ਇਹਨਾਂ ਦੇ। ਮਸਲੀਨ ਕਾਟਨ ਦੇ ਸੂਟ ਨੇ, ਬਹੁਤ ਜ਼ਿਆਦਾ ਸੋਹਣਾ। ਤੁਸੀਂ ਆ ਦੇਖੋ, ਇਹਦਾ ਪ੍ਰਿੰਟਿੰਗ ਦੇਖੋ ਤੁਸੀਂ, ਵਾਕਈ ਪ੍ਰਿੰਟਿੰਗ ਤੁਸੀਂ ਆਪ ਹੀ ਕਹੋਗੇ ਹਾਂ ਦੀਦੀ ਵਾਕਈ ਸੋਹਣਾ। ਸੌਫਟ ਜਿਹਾ, ਇੰਨੀ ਜ਼ਿਆਦਾ ਸੌਫਟ ਕਾਟਨ ਹੈ ਇਹ ਨਾ, ਬਹੁਤ ਜ਼ਿਆਦਾ। ਆ ਦੇਖੋ, ਇਹਦਾ ਇਸ ਤਰ੍ਹਾਂ ਦੀ ਇਹਦੀ ਪ੍ਰਿੰਟਿੰਗ ਬਣੀ ਹੋਈ ਹੈ ਸੂਟ ਦੀ। ਆ ਤੁਹਾਨੂੰ ਦਿਖਾਉਣੇ ਆਪਾਂ ਦੁਪੱਟਾ। ਖੁੱਲੇ ਡੁੱਲੇ ਦੁਪੱਟੇ ਨੇ, ਕੋਈ ਐ ਨਹੀਂ ਹੈਗਾ ਵੀ ਛੋਟਾ ਦੁਪੱਟਾ ਹੋਊਗਾ, ਵਧੀਆ। ਆ ਦੇਖ ਲਓ, ਇਸ ਤਰ੍ਹਾਂ ਦਾ ਨਾ ਇਹਦੀ ਦੁਪੱਟੇ ਤੇ ਪ੍ਰਿੰਟਿੰਗ ਬਣੀ ਹੋਈ ਹੈ। ਮਸਲੀਨ ਦਾ ਦੁਪੱਟਾ ਹੈਗਾ, ਚੈੱਕ ਕਰ ਸਕਦੇ ਹੋ ਤੁਸੀਂ। 1050 ਦੀ ਰੇਂਜ ਵਿੱਚ ਇਹ ਸੂਟ ਤੁਹਾਨੂੰ ਪਵੇਗਾ, ਮਸਲੀਨ ਦੇ ਦੁਪੱਟੇ ਨਾਲ ਕਾਟਨ ਦਾ। ਅੱਜ ਕੱਲ੍ਹ ਹੁਣ ਕੋਈ ਨਹੀਂ ਤੁਹਾਨੂੰ ਇਸ ਤਰ੍ਹਾਂ ਦਾ ਸੂਟ ਕੋਈ ਦੇ ਰਿਹਾ। ਇਹਦੇ ਵਿੱਚ ਆਪਣੇ ਕੋਲੇ ਤਿੰਨ ਕਲਰ ਨੇ, ਜੋ ਕਿ ਆਪਾਂ ਤੁਹਾਨੂੰ ਸਾਰੇ ਦਿਖਾ ਦਿੰਦੇ ਆਂਗੇ। ਜਿਹੜਾ ਵੀ ਤੁਹਾਨੂੰ ਚਾਹੀਦਾ ਹੋਇਆ, ਤੁਸੀਂ ਆਪਣੇ ਘਰ ਬੈਠੇ ਸਾਡੇ ਤੋਂ ਸੂਟ ਮੰਗਵਾ ਸਕਦੇ ਹੋ। ਦੇਖੋ, ਇਹ ਲਵੈਂਡਰ ਜਾਂ ਜਾਮਨੀ ਜਿਹਾ ਸ਼ੇਡ ਆ ਗਿਆ ਸੀ, ਆਹ ਤੁਸੀਂ ਦੇਖ ਸਕਦੇ ਹੋ। ਆਹ ਨਾ ਤਾਂ ਕਾਫੀ ਜਾਂ ਨਾ ਨਾਭੀ ਜਿਹਾ ਰੰਗ ਆ ਇਹਦਾ। ਆਹ ਵਾਲਾ ਸੂਟ ਦਾ ਕਲਰ ਆ ਗਿਆ ਇਹਦੇ ਨਾਲ। ਆਹ ਦੇਖੋ, ਆਹ ਵੀ ਬਹੁਤ ਸੋਹਣਾ, ਇਹਦੇ ਨਾਲ ਇਸ ਤਰ੍ਹਾਂ ਦਾ ਦੁਪੱਟਾ ਲੱਗਿਆ ਹੋਇਆ। ਇਹ ਦੂਸਰਾ ਕਲਰ ਸੀਗਾ। ਇੱਕ ਕਲਰ ਆਪਣੇ ਕੋਲੇ ਆਹ ਵਾਲਾ ਆ ਗਿਆ। ਮਹਿੰਦੀ ਜਿਹਾ ਸ਼ੇਡ ਨਹੀਂ ਹੈਗਾ, ਨਾ ਹੀ ਇਹਨੂੰ ਆਪਾਂ ਗ੍ਰੀਨ ਜਿਹਾ ਸ਼ੇਡ ਕਹਿ ਸਕਦੇ ਹਾਂ, ਵਿਚਾਲੜਾ ਜਿਹਾ ਸਾਈਜ਼ ਹੈ ਇਹਦਾ। ਆਹ ਦੇਖੋ, ਬਹੁਤ ਸੋਹਣਾ ਇਹ ਸੂਟ ਹੈ। ਇਹਦੇ ਨਾਲ ਵੀ ਇਸ ਤਰ੍ਹਾਂ ਦਾ ਦੇਖੋ ਤੁਸੀਂ ਦੁਪੱਟਾ, ਬਹੁਤ ਜ਼ਿਆਦਾ ਖੁੱਲੇ ਡੁੱਲੇ ਦੁਪੱਟੇ ਨੇ, ਕੋਈ ਛੋਟੇ ਦੁਪੱਟੇ ਨਹੀਂ ਹੈਗੇ। ਮਸਲੀਨ ਦਾ ਇਸ ਤਰ੍ਹਾਂ ਦੇ ਦੁਪੱਟੇ ਨੇ। 1050 ਦੀ ਰੇਂਜ ਦਾ ਤੁਹਾਨੂੰ ਸੂਟ ਪਵੇਗਾ, ਸ਼ਿਪਿੰਗ ਵਿੱਚ ਹੈ, ਐਕਸਟਰਾ ਸ਼ਿਪਿੰਗ ਆਪਾਂ ਨਹੀਂ ਲਵਾਂਗੇ। ਜਿਹਨੂੰ ਸੂਟ ਮੇਰੀ ਭੈਣ ਨੂੰ ਚਾਹੀਦਾ, ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਲਓ। ਸਕਰੀਨਸ਼ਾਟ ਲੈ ਕੇ ਤੁਸੀਂ ਘਰ ਬੈਠੇ ਆਪਣੇ ਸੂਟ ਤੁਸੀਂ ਮੰਗਵਾ ਸਕਦੇ ਹੋ, ਜਿਹਨੂੰ ਵੀ ਚਾਹੀਦੇ ਨੇਗੇ। ਆਪਾਂ ਤੁਹਾਨੂੰ ਹੁਣ ਆਪਣਾ ਮੋਬਾਈਲ ਨੰਬਰ ਬੋਲਦੇ ਹਾਂ, ਉਹ ਸਕਰੀਨ ਦੇ ਉੱਪਰ ਵੀ ਆਪਣਾ ਮੋਬਾਈਲ ਨੰਬਰ ਆਊਗਾ, ਤੁਸੀਂ ਉਹਦੇ ਉੱਪਰ ਜਾ ਕੇ WhatsApp ਤੇ ਮੈਸੇਜ ਕਰ ਸਕਦੇ ਹੋ। ਆਪਣਾ ਮੋਬਾਈਲ ਨੰਬਰ 77196 67811, 77196 67811। ਤਦ ਤੱਕ ਲਈ ਸਤਿ ਸ੍ਰੀ ਅਕਾਲ।